ਰੜਕਦਾ ਹੈਗਾ ਹੁਣ।
ਬਿਲਕੁਲ ਜੀ, ਸਾਰੀ ਜਥੇਬੰਦੀ ਰੜਕਦੀ ਆ ਜੀ। ਮੈਂ ਤਾਂ ਰੜਕਦੀ ਰੜਕਾਂ, ਸਾਡਾ ਸਾਰੀ ਜਥੇਬੰਦੀ ਦਾ ਕਿਹੜਾ ਕੇਡਰ ਆ, ਉਹ ਇਹਨਾਂ ਦੀ ਅੱਖ ਦੇ ਵਿੱਚ ਰੜਕਦਾ।
ਪਰ ਦੂਜਿਆਂ ਨਾਲ ਪ੍ਰੋਬਲਮ ਨਹੀਂ, ਕਾਂਗਰਸ ਨਾਲ ਨਹੀਂ ਪ੍ਰੋਬਲਮ, ਅਕਾਲੀ ਦਲ ਨਾਲ ਨਹੀਂ ਪ੍ਰੋਬਲਮ, ਤੁਹਾਡੇ ਨਾਲ ਹੀ ਹੈ।
ਉਹ ਇਹਨਾਂ ਨਾਲ ਸੈਟਿੰਗ ਕਰਕੇ ਚੱਲਦੇ ਆ ਜੀ, ਇਹਨਾਂ ਨਾਲ ਸੈਟਿੰਗ ਦੀ ਰਾਜਨੀਤੀ ਚੱਲਦੀ ਆ।
ਕੀ ਤੁਹਾਨੂੰ ਇਹ ਕਹਿ ਕੇ ਵੀ ਇਹ ਟੀਜ਼ ਜਾਂ ਚੜਾਉਂਦੇ ਨੇ ਵੀ ਇਹ ਖਾਲਿਸਤਾਨੀ ਨੇ, ਇਹ ਤੱਤੀ ਗੱਲ ਕਰਦੇ ਨੇ, ਅੱਗ ਲਾ ਦੇਣਗੇ, ਇਦਾਂ ਗੱਲ ਹੁੰਦੀਆਂ ਇੱਥੇ?
ਸੱਥ ਦੇ ਆਉਣ ਤੋਂ ਪਹਿਲਾਂ ਇੱਥੇ ਪੱਗ ਬੰਨਣਾ ਵੀ ਟੈਬੂ ਸੀਗਾ। ਇੱਥੇ ਕਾਮਰੇਡ ਸੀ ਜਿਹੜੇ, ਉਹਨਾਂ ਦੀ ਪਾਰਟੀ ਦੇ ਵਿੱਚ ਵੀ ਸਰਦਾਰ ਬੰਦਾ ਆ ਜਾਂਦਾ, ਉਹਨੂੰ ਗਿਆਨੀ ਗਿਆਨੀ ਕਹਿ ਕੇ ਉਹਦੀ ਪੱਗ ਹਟਾ ਦਿੰਦੇ ਸੀਗੇ, ਕਹਿੰਦੇ ਸੀ ਦਾੜੀ ਕਟਾ, ਪੱਗ ਬੰਨਣੀ ਹਟ।
ਹਾਂ ਹਾਂ
ਸੱਥ ਨੇ ਇਹ ਗੱਲ ਕਹੀ ਹੈ, ਅਸੀਂ ਆਪਦੀ ਜ਼ਮੀਨ ਦੇ ਉੱਤੇ ਬਣੀ ਯੂਨੀਵਰਸਿਟੀ ਦੇ ਵਿੱਚ ਆਪਦਾ ਸਿਰ ਉੱਚਾ ਕਰਕੇ ਪੱਗ ਵੀ ਬੰਨ੍ਹ ਸਕਦੇ ਹਾਂ, ਅਸੀਂ ਦਾੜੀ ਪ੍ਰਕਾਸ਼ ਵੀ ਕਰ ਸਕਦੇ ਹਾਂ। ਮੈਂ ਜਦੋਂ ਯੂਨੀਵਰਸਿਟੀ ਦੇ ਵਿੱਚ ਆਇਆ ਜੀ, ਮੇਰੇ ਜੋੜਾ ਜ਼ਰੂਰ ਜਨਮ ਤੋਂ ਹੈਗਾ ਗਾ, ਮੈਂ ਦਾੜੀ ਕਟਾਉਂਦਾ ਹੁੰਦਾ ਸੀਗਾ।
ਹੂੰ
ਮੈਂ ਸੱਥ ਦੇ ਵਿੱਚ ਸਾਲ ਡੇਢ ਸਾਲ ਕੰਮ ਕੀਤਾ, ਸਾਲ ਡੇਢ ਸਾਲ ਦੇ ਵਿੱਚ ਵਿੱਚ ਮੈਂ ਦਾੜੀ ਰੱਖ ਲਈ।
ਤੇ ਤੁਹਾਨੂੰ ਇਹ ਵੀ ਕਿਹਾ ਜਾਂਦਾ ਵੀ ਇਹਨਾਂ ਨੇ ਮੁੰਡੇ ਮਰਵਾ ਦੇਣੇ, ਕਿਉਂ ਆ? ਮਤਲਬ ਸਾਨੂੰ ਵੀ ਇਹ ਗੱਲ ਬੈਡ ਲੱਗੀ ਵੀ ਇਹ ਕਿਉਂ ਇਦਾਂ ਵਿਦਿਆਰਥੀਆਂ ਦੇ ਨਾਲ ਆਪਦੇ ਹੀ ਬੰਦੇ ਇਹਨਾਂ ਨੂੰ ਕਿਉਂ ਇਹ ਕ੍ਰਾਸ ਕਰ ਰਹੇ ਆ ਜਾਂ ਕਿਉਂ ਗੱਲ ਕੱਟਦੇ ਆ ਇਹਨਾਂ ਦੀ?
ਉਹਨਾਂ ਨੂੰ ਐਂ ਲੱਗਣ ਲੱਗ ਗਿਆ ਜੇ ਕੋਈ ਮਾੜੀ ਜਿਹੀ ਵੀ ਆਪਦੇ ਹੱਕ ਦੀ ਗੱਲ ਕਰੂਗਾ ਨਾ, ਵੀ ਉਹ ਮਰਵਾ ਦੇਣਗੇ, ਕਿਉਂਕਿ ਸਟੇਟ ਕਰਦੀ ਰਹੀ ਆ ਇਹ। ਹੱਕਾਂ ਦੀ ਗੱਲ ਕਰਨ ਨੂੰ ਤੱਤੀ ਗੱਲ ਕਹਿੰਦੇ ਆ। ਵੀ ਹਾਂ, ਆਪਾਂ ਇਹ ਦੇਖੀਏ ਵੀ ਆਪਦੇ ਹੱਕਾਂ ਦੀ ਗੱਲ, ਆਪਾਂ ਇਹ ਕਹੀਏ ਕਿ ਅਸੀਂ ਆਪਦੇ ਹੱਕਾਂ ਦੀ ਗੱਲ ਕਰਨੀ ਆ, ਆਪਦੇ ਰਾਈਟਸ ਦੀ ਗੱਲ ਕਰਨੀ ਆ, ਜੋ ਕਿ ਹਿੰਦੁਸਤਾਨ ਦਾ ਸੰਵਿਧਾਨ ਸਾਨੂੰ ਕਹਿੰਦਾ ਗਾ, ਫੰਡਾਮੈਂਟਲ ਰਾਈਟਸ ਆ ਜਿਹੜੇ ਸਾਡੇ ਹਿੰਦੁਸਤਾਨ ਦਾ ਸੰਵਿਧਾਨ ਦਿੰਦਾ ਗਾ।
ਸੱਥ ਦਾ ਜਿਹੜਾ ਮੇਨ ਆਈਡੀਆ ਗਾ ਉਹ ਖੜਾ ਗਾ ਭਾਈ ਖਾਲੜਾ ਦੀ ਗੱਲ ਤੇ, ਪਰ ਤੁਹਾਨੂੰ ਲੋਕ ਕਹਿੰਦੇ ਆ ਵੀ ਤਸਵੀਰ ਭਾਈ ਖਾਲੜਾ ਦੀ ਲਾਉਂਦੇ ਆ ਪਰ ਗੱਲ ਉਹ ਨਹੀਂ ਕਰਦੇ।
ਭਾਈ ਜਸਵੰਤ ਸਿੰਘ ਖਾਲੜਾ ਸਾਡੇ HERO ਹੈ।
ਸੱਥ ਲਗਾਤਾਰ ਵਿਦਿਆਰਥੀਆਂ 'ਚ ਇਹ ਗੱਲ ਕਰਦੀ ਆ ਅਨੰਦਪੁਰ ਦੇ ਮਤੇ ਦੀ,
ਬਿਲਕੁਲ ਜੀ, ਅਸੀਂ ਯੂਨੀਵਰਸਿਟੀ ਦੇ ਵਿੱਚ ਵੀ ਗੱਲ ਕਰਦੇ ਹਾਂ ਕਿ ਜਿੰਨੇ ਸੂਬੇ ਆ ਉਹਨਾਂ ਕੋਲੇ ਫੈਡਰਲ ਰਾਈਟਸ ਹੋਣੇ ਚਾਹੀਦੇ ਆ, ਇੱਕ ਫੈਡਰਲ ਸਟਰਕਚਰ ਉਹ ਹੋਣਾ ਚਾਹੀਦਾ ਗਾ।
ਪਰ ਜਦੋਂ ਦੂਜਾ ਧੜਾ ਗਾ ਉਹ ਟਪੂਸੀ ਮਾਰ ਕੇ ਖੜਾ ਹੋ ਜਾਂਦਾ ਗਾ, ਉਹ ਕਹਿੰਦਾ ਵੀ ਨਹੀਂ ਨਹੀਂ ਨਹੀਂ, ਇਹ ਅਨੰਦਪੁਰ ਦੇ ਮਤੇ ਦੀ ਕੋਈ ਗੱਲ ਨਹੀਂ। ਮਤਲਬ ਉੱਥੇ ਤੁਸੀਂ ਕਿਵੇਂ ਦੇਖਦੇ ਹੋ ਵੀ ਫਿਰ ਕੀ ਇਹ ਜੀ ਦੂਜੇ ਬੰਦਿਆਂ ਦੇ ਅੱਗ ਲੱਗਦੀ ਹੈ?
ਪੰਜਾਬ ਨੂੰ ਜੇ ਪੰਜਾਬੀ ਸੂਬਾ ਚਾਹੀਦਾ ਸੀਗਾ, 10 ਸਾਲ ਸ਼ਹੀਦੀਆਂ ਦਿੱਤੀਆਂ ਨੇ ਤੇ ਫੇਰ ਜਾ ਕੇ ਪੰਜਾਬੀ ਸੂਬਾ ਬਣਿਆ ਨਾ। ਫਿਰ ਆਪਾਂ ਅਨੰਦਪੁਰ ਸਾਹਿਬ ਦਾ ਮਤਾ ਆ ਗਿਆ, ਫਿਰ ਧਰਮ ਯੁੱਧ ਮੋਰਚਾ ਆ ਗਿਆ, ਵੀ ਜਿੰਨੇ ਮਸਲੇ ਆ, ਜਿੰਨੇ ਇਹਨਾਂ ਦਾ ਹੱਲ ਆ, ਵੀ ਅਨੰਦਪੁਰ ਸਾਹਿਬ ਦੇ ਮਤੇ ਦੇ ਵਿੱਚ ਪਿਆ।
ਪਰ ਜਦੋਂ ਤੁਹਾਡੇ ਵਰਗਾ ਹੀ ਵਿਦਿਆਰਥੀ ਲੀਡਰ ਇੱਕ ਵੱਡੇ ਉਹ ਪੋਲਿਟਿਕਸ 'ਚ ਚਲਾ ਜਾਂਦਾ, ਜਿਹੜੀ ਮੇਨ ਸਟ੍ਰੀਮ ਪੋਲਿਟਿਕਸ ਆ, ਉੱਥੇ ਜਾ ਕੇ ਗੱਲ ਤਾਂ ਉਹ ਕਰਦਾ, ਪਰ ਨਾ ਤਾਂ ਉਦੋਂ ਇਹ ਲੱਗਦਾ ਵੀ ਦਿਲੋਂ ਗੱਲ ਕਰਦਾ, ਉਦੋਂ ਤਾਂ ਉਹਨੂੰ ਇਹ ਹੁੰਦਾ ਵੀ ਮੇਰੀ ਆਹ ਹਲਕੇ ਤੋਂ ਮੈਨੂੰ ਟਿਕਟ ਮਿਲ ਜੇ, ਮੈਂ ਜਿੱਤ ਜਾਂ ਤੇ ਹੁਣ ਮੈਂ ਸਰਕਾਰ 'ਚ ਕੋਈ ਮੰਤਰੀ ਬਣਾ ਜਾਂ ਨੈਕ।
ਜੇ ਆਪਦੇ ਹੱਕਾਂ ਦੀ ਗੱਲ ਉਵੇਂ ਬਰਕਰਾਰ ਰੱਖਣੀ ਆ, ਪ੍ਰੈਕਟਿਸ ਦੇ ਵਿੱਚ ਲੰਘਣਾ ਚਾਹੀਦਾ ਗਾ।
ਜਿਹੜੇ ਨਿਕਲੇ ਨੇ ਪ੍ਰੈਕਟਿਸ 'ਚੋਂ, ਮੈਂ ਉਹਨਾਂ ਦੀ ਗੱਲ ਕਰਦਾਗਾ, ਉਹਨਾਂ ਨੂੰ ਫਿਰ ਕੀ ਪਿੱਸੂ ਪੈ ਗਏ?
ਵੀ ਇੱਕ ਤਾਂ ਯੂਨੀਵਰਸਿਟੀ ਦੇ ਵਿੱਚੋਂ ਇਸ ਤਰ੍ਹਾਂ ਦੀ ਪੰਥ ਪੰਜਾਬ ਦੀ ਪੋਲਿਟਿਕਸ ਦੇ ਵਿੱਚੋਂ ਨਹੀਂ ਨਿਕਲੇ, ਤੇ ਫਿਰ ਪੰਜਾਬ ਦੇ ਵਿੱਚ ਇਹ ਆ ਕਿ ਵੀ ਇਸ ਤਰ੍ਹਾਂ ਦੀ ਧਿਰ ਦੇ ਨਾਲ ਰਲ ਜਾਂਦੇ ਨੇ, ਕਿਤੇ ਨਾ ਕਿਤੇ ਫਿਰ ਉਹਨਾਂ ਦੀ ਜਿਹੜੀ ਜੇ ਅੰਦਰ ਗੱਲ ਹੁੰਦੀ ਵੀ ਆ ਪੰਥ ਪੰਜਾਬ ਵਾਲੀ, ਉਹ ਡਿਲੀਊਟ ਹੋ ਜਾਂਦੀ ਆ।
ਪਰ ਤੁਹਾਨੂੰ ਲੱਗਦਾ NSUI ਦਾ ਹਜੇ ਵੀ ਉਹੀ ਹੋਲਡ ਆ, ਉਹੀ ਪੁਰਾਣੇ ਲੀਡਰਾਂ ਦਾ ਜ਼ਿਆਦਾ ਪ੍ਰਭਾਵ ਰਹਿੰਦਾ ਹੈਗਾ, ਉਸ ਨੂੰ ਕਿੱਥੇ ਗੱਲ ਕਰਨ ਦੇਣਗੇ ਇਹ?
11 ਸਾਲਾਂ ਦੀ ਆਰਐਸਐਸ ਦੀ ਮਿਹਨਤ ਅੱਜ ਮਿੱਟੀ ਹੋ ਗਈ। ਤੁਹਾਨੂੰ ਵੀ ਇਹੀ ਲੱਗਿਆ ਵੀ ਮਿੱਟੀ ਹੋ ਗਿਆ ਕੱਲ ਸਾਰਾ ਕੁਝ ਉਹਨਾਂ ਦਾ, ਜੋ ਉਹਨਾਂ ਨੇ ਐਡਾ ਢਾਂਚਾ ਖੜਾ ਕੀਤਾ ਸੀਗਾ ਤੇ ਸਾਰਾ ਪੰਜਾਬ ਨੇ ਆ ਕੇ ਸਾਰਾ ਕੁਝ ਤਹਿਸ ਨਹਿਸ ਕਰਤਾ, ਇਹ ਹੋਇਆ ਕੱਲ?
ਪਰ ਅਸੀਂ ਕਨਫਲਿਕਟ 'ਚ ਨਹੀਂ ਆਉਣਾ ਚਾਹੁੰਦੇ ਜਿੰਨਾ ਟਾਈਮ ਇਹ ਨਹੀਂ ਆਉਂਦੇ। ਜਦੋਂ ਇਹ ਕਨਫਲਿਕਟ ਦੇ ਵਿੱਚ ਆਉਣਗੇ, ਫਿਰ ਸਾਡੇ ਵੀ ਚੂੜੀਆਂ ਨਹੀਂ ਪਾਈਆਂ ਹੋਈਆਂ, ਅਸੀਂ ਵੀ ਫਿਰ ਇਹਨਾਂ ਨਾਲ ਬਰਾਬਰ ਦੀ ਟੱਕਰ ਲਵਾਂਗੇ।
ਤੁਸੀਂ ਉਹਦੇ ਲਈ ਰੈਡੀ ਹੋ?
ਰੈਡੀ ਹਾਂ ਜੀ ਅਸੀਂ ਹੁਣ।
ਦੋ ਚਾਰ ਨਾਮ ਲਵਾਂਗਾ ਤੇ ਮੈਂ ਚਾਹਣਾ ਇੱਕ ਇੱਕ ਸ਼ਬਦ 'ਚ ਤੁਸੀਂ ਉਹਨਾਂ ਨੂੰ, ਉਹਨਾਂ ਬਾਰੇ ਕੀ ਸੋਚਦੇ ਹੋ। ਭਾਈ ਜਸਵੰਤ ਸਿੰਘ ਖਾਲੜਾ।
ਭਾਈ ਜਸਵੰਤ ਸਿੰਘ ਖਾਲੜਾ ਸਾਡੇ HERO ਹੈ ਜੀ।
ਮੇਨ ਸਟ੍ਰੀਮ ਪੋਲਿਟਿਕਸ ਦੇ ਵਿੱਚੋਂ ਪ੍ਰਕਾਸ਼ ਸਿੰਘ ਬਾਦਲ।
ਪਰ ਪੋਲੀਟੀਕਲ ਲੀਡਰ ਚੰਗੇ ਜ਼ਰੂਰ ਹੋ ਸਕਦੇ ਆ, ਪਰ ਉਹਨਾਂ ਨੇ ਪੰਥ ਦਾ ਭੱਠਾ ਹੀ ਬਹਾਇਆ ਹੈਗਾ। ਪੰਥ ਪੰਜਾਬ ਦਾ ਉਹਨਾਂ ਨੇ ਬੇੜਾ ਹੀ ਗਰਕ ਕੀਤਾ।
ਕੈਪਟਨ ਅਮਰਿੰਦਰ ਸਿੰਘ।
ਉਹਨਾਂ ਨੇ ਵੀ ਆਪਦੀ ਜਿਹੜੀ ਪੋਲਿਟਿਕਸ ਆ ਉਹਨੂੰ ਹੀ ਪ੍ਰਫੁੱਲਤ ਕੀਤਾ, ਨਿੱਝ ਨੂੰ ਉੱਤੇ ਰੱਖਿਆ ਜੀ।
ਤੇ ਮੌਜੂਦਾ ਭਗਵੰਤ ਮਾਨ।
ਉਹਨਾਂ ਦਾ ਤਾਂ ਜੀ ਬਸ ਹੁਣ ਸਾਰੇ ਹੀ ਉਹਨਾਂ ਨੂੰ ਹੁਣ ਪਤਾ ਹੀ ਆ ਵੀ ਪੂਰਾ ਪੰਜਾਬ ਉਹਨਾਂ ਨੂੰ ਇਸ ਟਾਈਮ ਤੇ ਕੀ ਕਹਿ ਰਿਹਾ ਹੈ ਨਾ।